ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਮੈਂ ਅੱਗੇ ਵੀ ਕਾਫੀ ਵਾਰੀ ਖਰਬੂਜੇ, ਤਰਬੂਜ, ਭਿੰਡੀ, ਕਾਫੀ ਸਾਰੀਆਂ ਸਬਜ਼ੀਆਂ ਤੇ ਮੈਂ ਲਗਭਗ ਤੁਹਾਨੂੰ ਜਾਣਕਾਰੀ ਦਿੱਤੀ ਆ, ਫਰੂਟਾਂ ਤੇ ਵੀ ਦਿੱਤੀ ਆ। ਇਸੇ ਤਰ੍ਹਾਂ ਮੈਂ ਬੋਬੀ ਖਰਬੂਜੇ ਤੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਿੰਦਾ ਰਹਿਣਾ। ਅੱਜ ਜਾਣਕਾਰੀ ਕੀ ਆ? ਜਾਣਕਾਰੀ ਇਹ ਆ ਵੀ ਬੋਬੀ ਖਰਬੂਜੇ ਦੀ ਫਸਲ ਲਗਭਗ ਤਿਆਰ ਆ, ਤੜਾਈ ਦੇ ਲਵੇ ਆ, ਫਰੂਟ ਨੇ ਸਾਈਜ਼ ਬਣਾ ਰੱਖਿਆ। ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਜੀ, ਇੱਕ ਫਰੂਟ ਜੀ, ਦੋ ਜੀ, ਤਿੰਨ ਜੀ, ਚਾਰ ਤਾਂ ਇਹ ਬੇਲ ਦੇ ਇੱਧਰ ਹੀ ਹੋ ਗਏ ਜੀ, ਪੰਜਵਾਂ ਆ ਹੋ ਗਿਆ ਜੀ, ਇਹ ਵੀ ਹੁਣ ਸਾਈਜ਼ ਲਈ ਹੋ ਬੈਠਾ। ਦੇਖੋ ਜੀ, ਮੈਂ ਤੁਹਾਨੂੰ ਦੁਬਾਰੇ ਗਿਣਤੀ ਕਰਾਉਣਾ ਜੀ। ਦੇਖੋ ਜੀ, ਇੱਕ ਜੀ, ਦੋ ਜੀ, ਤਿੰਨ ਜੀ, ਤਿੰਨ ਜੀ, ਛੇ ਜੀ, ਸੱਤ ਜੀ, ਅੱਠ ਜੀ, ਇਹ ਵੀ ਇਸੇ ਦੀ ਨੌ ਜੀ। ਇੱਕ ਬੇਲ ਦੇ ਉੱਤੇ ਨੌ ਫਰੂਟ ਨੇ ਜੀ ਲਗਭਗ। ਦੇਖੋ ਜੀ, ਦੋ ਜੀ, ਤਿੰਨ ਜੀ, ਚਾਰ ਜੀ, ਪੰਜ ਜੀ, ਛੇ ਜੀ, ਸੱਤ ਜੀ, ਇਹ ਤਾਂ ਦੂਸਰੀ ਬੇਲ ਤੇ, ਯਾਨੀ ਲਗਭਗ ਪੰਜ ਛੇ ਫਰੂਟ ਹਰ ਬੇਲ ਤੇ ਨੇ ਜੀ। ਇਹ ਬੋਬੀ ਖਰਬੂਜਾ ਜੀ ਦੁਨੀਆ ਦਾ ਕਹਿ ਸਕਦਾ ਮੈਂ ਤਾਂ, ਕਿਉਂਕਿ ਮੈਂ ਇਸ ਤੋਂ ਮਿੱਠਾ ਖਰਬੂਜਾ ਕਦੇ ਜ਼ਿੰਦਗੀ ਦੇ ਵਿੱਚ ਖਾਧਾ ਨਹੀਂ। ਜੇ ਆਪਾਂ ਗੱਲ ਕਰੀਏ ਤਾਂ ਬੋਬੀ ਖਰਬੂਜਾ ਸਾਰੀਆਂ ਵੈਰਾਈਟੀਆਂ ਨਾਲੋਂ ਮਿੱਠਾ, ਸਾਰੀਆਂ ਕੰਪਨੀਆਂ ਦੇ ਖਰਬੂਜਿਆਂ ਨਾਲੋਂ ਸਭ ਤੋਂ ਜ਼ਿਆਦਾ ਮਿੱਠਾ ਤੇ ਸੋਹਣਾ ਹੁੰਦਾ। ਚਲੋ ਸੋਹਣੇ ਤਾਂ ਹੋਰ ਵੀ ਬਹੁਤ ਚੱਲ ਪਏ ਨੇ ਹੁਣ, ਪਰ ਬੋਬੀ ਖਰਬੂਜਾ ਜਿਹੜੇ ਸਭ ਤੋਂ ਜ਼ਿਆਦਾ ਮਿੱਠਾ ਹੁੰਦਾ। ਇਸ ਨੂੰ ਨਵੰਬਰ ਦੇ ਵਿੱਚ ਲਾਇਆ ਗਿਆ ਜੀ। ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ ਦੇ ਐਂਡ ਤੱਕ ਇਸ ਦੀ ਬਿਜਾਈ ਕੀਤੀ ਜਾ ਸਕਦੀ ਹੈ। ਪਰ ਇਹ ਆ ਜਿਹੜਾ ਨਵੰਬਰ ਦਾ ਲਾਇਆ ਹੋਇਆ, ਇਸ ਤੋਂ ਤੜਾਈਆਂ ਵੀ ਹੋ ਚੁੱਕੀਆਂ ਨੇ ਦੋ ਤਿੰਨ। ਤੇ ਇਸ ਦੇ ਉੱਤੇ ਆਪਾਂ ਹੁਣ ਕੀ ਖਿਆਲ ਕਰਨਾ, ਕੀ ਗੱਲਬਾਤ ਆ, ਮੈਂ ਤੁਹਾਨੂੰ ਇਸ ਦੇ ਬਾਰੇ ਪੂਰੀ ਜਾਣਕਾਰੀ ਦਿੰਦਾ। ਕੀ ਇਸ ਦੀਆਂ ਬਿਮਾਰੀਆਂ ਨੇ? ਇਸ ਤੇ ਜੀ ਸਭ ਤੋਂ ਜ਼ਿਆਦਾ ਜਿਹੜੀ ਭਿਆਨਕ ਬਿਮਾਰੀ ਆ ਉਹ ਹੈਗੀ ਹੈਗੀ ਡੌਨੀ ਜੀ, ਡੌਨੀ, ਲੇਟ ਬਲਾਈਟ, ਯਾਨੀ ਫੰਗਸ ਦੀਆਂ ਬਿਮਾਰੀਆਂ ਨੇ ਕਾਫੀ। ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਨੇ ਕੀ ਕਰਨਾ? ਦੇਖੋ ਜੀ, ਜਦੋਂ ਬੇਲ ਛੋਟੀ ਹੁੰਦੀ ਆ ਤਾਂ ਤੁਸੀਂ ਉਸ ਹਿਸਾਬ ਦੀ ਡੋਜ਼ ਦੇਣੀ ਆ, ਜਦੋਂ ਬੇਲ ਵੱਡੀ ਹੁੰਦੀ ਆ ਤਾਂ ਉਸ ਹਿਸਾਬ ਦੀ ਡੋਜ਼ ਦੇਣੀ ਆ। ਜਿਹੜੀਆਂ ਕੰਪਨੀਆਂ ਦੀਆਂ ਡੋਜ਼ਾਂ ਨੇ ਉਹ ਤਾਂ ਕੰਪਨੀਆਂ ਦੀਆਂ ਡੋਜ਼ਾਂ ਤਾਂ ਫਿਕਸ ਨੇ। ਕੰਪਨੀ ਕੀ ਚਾਹੁੰਦੀ ਆ? ਕੰਪਨੀ ਤਾਂ ਇਹ ਚਾਹੁੰਦੀ ਆ ਵੀ ਸਾਡੀ ਦਵਾਈ ਵੱਧੋ ਵੱਧ ਵਿਕੇ, ਉਸ ਨੇ ਫਾਰਮਰ ਦੀ ਜੇਬ ਕਣੀ ਕੁਛ ਨਹੀਂ ਦੇਖਣਾ। ਪਰ ਆਪਾਂ ਨੇ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਨੀ। ਮੈਂ ਆਪਣੇ ਤਜਰਬੇ ਮੁਤਾਬਕ, ਮੈਂ ਕਿਸੇ ਕੰਪਨੀ ਨੂੰ ਮਾੜੀ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਜੇ ਕੰਪਨੀ ਦਵਾਈ ਨਾ ਬਣਾਵੇ ਤਾਂ ਅਸੀਂ ਵੀ ਕਿਵੇਂ ਖਰਬੂਜੇ ਤੁਹਾਡੇ ਲਈ ਤਿਆਰ ਕਰਾਂਗੇ ਤੇ ਕਿਵੇਂ ਵੇਚਾਂਗੇ, ਕਿਵੇਂ ਬਿਮਾਰੀਆਂ ਤੋਂ ਬਚਾਵਾਂਗੇ। ਸਾਰੇ ਆਪਣੀ ਜਗ੍ਹਾ ਸਹੀ ਨੇ। ਤੁਸੀਂ ਆਪਣਾ ਤਜਰਬਾ, ਜੇ ਕੋਈ ਤੁਹਾਡੇ ਲਈ ਵਧੀਆ ਤਜਰਬਾ ਤਾਂ ਮੇਰੇ ਨਾਲ ਸ਼ੇਅਰ ਕਰੋ, ਮੈਂ ਹੋਰ ਫਾਰਮਰਾਂ ਨੂੰ ਵੀ ਦੱਸੂਗਾ ਤਾਂ ਕਿ ਉਹਨਾਂ ਦਾ ਵੀ ਕੋਈ ਨਾ ਕੋਈ ਫਾਇਦਾ ਹੋ ਸਕੇ। ਇਸ ਤਰ੍ਹਾਂ ਇਹਦੀ ਬਿਜਾਈ ਬਾਰੇ ਸਾਰਾ ਕੁਝ ਤੁਹਾਨੂੰ ਪਹਿਲਾਂ ਮੈਂ ਦੱਸ ਚੁੱਕਿਆ, ਪਹਿਲਾਂ ਬਹੁਤ ਵੀਡੀਓ ਨੇ ਮੇਰੀਆਂ। ਜੇਕਰ ਤੁਸੀਂ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਉਹ ਤੁਸੀਂ ਮੇਰੀਆਂ ਹੋਰ ਵੀਡੀਓ ਦੇਖੋ, ਉਹਨਾਂ ਦੇ ਵਿੱਚ ਤੁਹਾਨੂੰ ਮਿਲ ਜੂਗੀ। ਇਹ ਨੋਨੀਓ ਕੰਪਨੀ ਦਾ ਬੋਬੀ ਖਰਬੂਜਾ, ਸਭ ਤੋਂ ਮਿੱਠਾ ਖਰਬੂਜਾ। ਦੇਖੋ ਜੀ, ਇਹਦੇ ਉੱਤੇ ਮੈਂ ਤੁਹਾਨੂੰ ਫਰੂਟ ਲੱਗੇ ਹੋਏ ਦਿਖਾ ਵੀ ਦਿੱਤੇ ਤੇ ਹੋਰ ਵੀ ਦਿਖਾ ਦਿੰਨਾ। ਫਰੂਟ ਬਹੁਤ ਜ਼ਿਆਦਾ ਲੱਗਦੇ ਨੇ। ਦੇਖੋ ਜੀ, ਇਹ ਬੇਲ ਤੇ ਆਪਾਂ ਦੇਖੀਏ ਤਾਂ ਵਿੱਚ ਵਿੱਚ ਭਰਾ ਕਹਿਣਗੇ ਵੀ ਇਹ ਐਵੇਂ ਕਰਦਾ ਜੀ, ਪਰ ਨਹੀਂ ਜੀ, ਹੈਗੇ ਨੇ। ਦੇਖੋ ਜੀ ਤਿੰਨ, ਦੇਖੋ ਜੀ ਤਿੰਨ ਤਾਂ ਤੁਹਾਡੇ ਸਾਹਮਣੇ ਨੇ, ਚਾਰ ਜੀ, ਦੇਖੋ ਜੀ ਪੰਜ ਜੀ, ਛੇ ਜੀ, ਸੱਤ ਜੀ, ਸੱਤ ਫਰੂਟ ਨੇ ਜੀ ਇਸ ਤੇ। ਲਗਭਗ ਤੁਸੀਂ ਮੰਨ ਕੇ ਚੱਲੋ ਵੀ ਪੰਜ ਕੁ ਫਰੂਟ ਤਾਂ ਹਰ ਇੱਕ ਬੇਲ ਤੇ ਨੇ। ਹੁਣ ਅੱਗੇ ਆ ਜਾਂਦੀ ਹੈ ਜੀ ਗੱਲ, ਆਪਾਂ ਇਸ ਦੇ ਉੱਤੇ ਭਿਆਨਕ ਬਿਮਾਰੀ ਤੀ ਜਿਹੜੀ ਡੌਨੀ ਦੇ ਬਾਰੇ ਗੱਲ ਕਰ ਚੁੱਕੇ ਹਾਂ। ਡੌਨੀ ਦੇ ਲਈ ਤੁਸੀਂ ਕਾਫੀ ਇਲਾਜ ਨੇ। ਡੌਨੀ ਦੇ ਲਈ ਤੁਸੀਂ ਐਕਰੋਬਿਟ ਆ ਜਿਹੜਾ, ਉਸ ਨੂੰ ਚਾਲੀ ਗ੍ਰਾਮ, ਪੋਲੀਰਾਮ ਅੱਸੀ ਗ੍ਰਾਮ। ਜੇ ਤੁਹਾਡੀ ਫਸਲ ਛੋਟੀ ਆ ਤਾਂ ਤੁਸੀਂ ਤੀਹ ਗ੍ਰਾਮ ਐਕਰੋਬਿਟ, ਸੱਠ ਗ੍ਰਾਮ ਪੋਲੀਰਾਮ, ਇਹ ਡੋਜ਼ ਸਭ ਤੋਂ ਸੈੱਟ ਆ। ਤੁਸੀਂ ਤੀਹ ਗ੍ਰਾਮ ਐਕਰੋਬਿਟ ਪਾਓ, ਚਾਲੀ ਗ੍ਰਾਮ ਪੋਲੀਰਾਮ ਪਾਓ, ਪੱਚੀ ਲੀਟਰ ਇਹ ਪੰਪ ਦੇ ਵਿੱਚ ਪਾ ਕੇ ਤੁਸੀਂ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਕੰਟਰੋਲ ਕਰ ਸਕਦੇ ਹੋ। ਤੁਹਾਨੂੰ ਡੌਨੀ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ, ਡੌਨੀ ਦੀਆਂ ਕੀ ਨਿਸ਼ਾਨੀਆਂ ਨੇ। ਕਈ ਜ਼ਿਮੀਂਦਾਰ ਭਰਾ ਨੂੰ ਤਾਂ ਡੌਨੀ ਦੀ ਨਹੀਂ ਪਤਾ ਵੀ ਕੀ ਹੁੰਦੀ ਆ। ਡੌਨੀ ਦੇ ਨਾਲ ਕੀ ਆ, ਪੱਤਾ ਸੁੱਕ ਜਾਂਦਾ ਜਿਵੇਂ ਮੱਚਦਾ ਹੁੰਦਾ, ਉਹਦੇ ਪੁੱਠੇ ਪਾਸੇ ਧੱਬੇ ਪੈ ਜਾਂਦੇ ਨੇ। ਜੇਕਰ ਧੱਬੇ ਪੈ ਕੇ ਪੈ ਜਾਣ ਜਦੋਂ, ਫਿਰ ਤੁਸੀਂ ਸਪਰੇਅ ਕਰੋ। ਜਦੋਂ ਤੁਸੀਂ ਸਪਰੇਅ ਕਰੀ ਤਾਂ ਉਹ ਧੱਬੇ ਵਾਲੀ ਜਗ੍ਹਾ ਸੁੱਕ ਜੂਗੀ, ਨਹੀਂ ਤਾਂ ਉਹ ਤੁਹਾਨੂੰ ਲੱਗੂ ਵੀ ਜਿਵੇਂ ਕਿਸੇ ਚੀਜ਼ ਦਾ ਨਵਾਂ ਖਾਧਾ ਹੋਇਆ ਪੁੱਠੇ ਪਾਸੇ। ਜੇਕਰ ਉਹ ਸੁੱਕ ਗਈ ਤਾਂ ਬਿਲਕੁਲ ਸੁੱਕ ਜੂ ਪੁੱਠਾ ਪਾਸਾ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਆਪਣੀ ਡੌਨੀ ਦਵਾਈ ਨੇ ਕੰਟਰੋਲ ਕਰਤੀ। ਇਸੇ ਤਰ੍ਹਾਂ ਲੇਟ ਬਲਾਈਟ ਹੁੰਦੀ ਹੈ ਜਿਹੜੀ, ਉਹ ਪੱਤਿਆਂ ਤੇ ਧੱਬੇ ਜੇ ਪੈ ਜਾਂਦੇ ਨੇ, ਉਹਦੀ ਵੀ ਤੁਹਾਨੂੰ ਮੈਂ ਕਦੇ ਬਣਾ ਕੇ ਵੀਡੀਓ ਦਿਖਾਊਂ। ਇੱਥੇ ਅੱਜ ਪ੍ਰਮਾਤਮਾ ਦੀ ਕਿਰਪਾ ਡੌਨੀ ਆਈ ਨਹੀਂ ਹੋਈ, ਤੇ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਕਦੇ ਦਿਖਾਊਂਗਾ ਕਿਸੇ ਵੀਰ ਦੇ ਡੌਨੀ ਆਈ ਹੋਈ ਤਾਂ ਤੁਹਾਨੂੰ ਮੈਂ ਉਸ ਦੇ ਬਾਰੇ ਵੀ ਜਾਣਕਾਰੀ ਦਊਂਗਾ। ਤੇ ਉਸ ਤੋਂ ਬਾਅਦ ਜੀ ਕੀ ਹੈ, ਦੇਖੋ ਜੀ ਇਹ ਫੰਗਸ ਦੀ ਬਿਮਾਰੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕਿਆ। ਉਸ ਤੋਂ ਬਾਅਦ ਇਹ ਤੇ ਵੱਡੀ ਸਮੱਸਿਆ ਕੀ ਹੈ, ਜਿਹੜੀ ਫਰੂਟ ਫਲਾਈ ਦੀ ਸਭ ਤੋਂ ਵੱਡੀ ਸਮੱਸਿਆ ਅੱਜ ਦੇ ਟਾਈਮ ਵਿੱਚ ਇਹ ਕੀ ਹੈ, ਜਦੋਂ ਫਰੂਟ ਆਪਣਾ ਛੋਟੇ ਸਾਈਜ਼ ਦਾ ਹੁੰਦਾ, ਨਿੰਬੂ ਨਾਲੋਂ ਵੀ ਛੋਟਾ ਹੁੰਦਾ, ਤਾਂ ਇਸ ਦੇ ਵਿੱਚ ਫਲ ਮੱਖੀ ਆ ਜਿਹੜੀ, ਫਲ ਮੱਖੀ ਕਹਿ ਦਿੰਦੇ ਨੇ ਉਹਨੂੰ, ਉਹ ਡੰਗ ਮਾਰ ਜਾਂਦੀ ਆ। ਡੰਗ ਮਾਰਨ ਦੇ ਉਪਰੰਤ ਉਹਦੇ ਵਿੱਚ ਆਪਣਾ ਆਂਡਾ ਦੇ ਜਾਂਦੀ ਆ। ਜਦੋਂ ਡੰਗ ਮਾਰ ਜਾਂਦੀ ਹੈ ਤਾਂ ਫਰੂਟ ਉਹ ਬਿਲਕੁਲ ਖਰਾਬ ਹੋ ਜਾਂਦਾ। ਮੌਕੇ ਤੇ ਤੁਹਾਨੂੰ ਪਤਾ ਨਹੀਂ ਲੱਗਦਾ, ਜਦੋਂ ਪੱਕਦਾ ਉਹ ਪੋਲਾ ਹੋ ਜਾਂਦਾ, ਖਰਾਬ ਹੋ ਜਾਂਦਾ। ਉਹਦੇ ਉੱਤੇ ਆਪਣਾ ਤੋੜ ਕੇ ਸਿੱਟਣ ਦਾ ਵੀ ਲੇਬਰ ਦਾ ਖਰਚਾ ਉਨਾ ਹੀ ਆਉਂਦਾ, ਤੇ ਆਪਾਂ ਨੂੰ ਬਾਅਦ ਚ ਹੀ ਪਤਾ ਲੱਗਦਾ ਵੀ ਆਪਣਾ ਅੱਧਾ ਕਿਲੋ ਤੋਂ ਪਲੱਸ ਦਾ ਫਰੂਟ ਸੀਗਾ ਤੇ ਉਹ ਸੁੱਕ ਗਿਆ, ਇਹ ਆਹੋ ਗਲ ਗਿਆ, ਖਰਾਬ ਹੋ ਗਿਆ। ਉਹ ਕਈ ਵਾਰੀ ਆਪਾਂ ਸੋਚਦੇ ਹਾਂ ਇਸ ਤੇ ਵੀ ਹੁਣ ਦਵਾਈ ਕਰੀਏ, ਤਾਂ ਉਸ ਟਾਈਮ ਉਸ ਤੇ ਦਵਾਈ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਜਦੋਂ ਡੰਗ ਪਹਿਲਾਂ ਹੀ ਮਾਰ ਗਈ। ਇੱਕ ਕਈ ਵੀਰਾਂ ਨੇ ਦੇਖਿਆ, ਜਿਵੇਂ ਦੇਖੋ ਆਹ ਬੇਲ ਵਿੱਚੋਂ ਸੁੱਕ ਜਾਂਦੀ ਹੈ। ਇਹ ਬੇਲ ਸੁੱਕਣ ਦਾ ਵੀ ਕੀ ਕਾਰਨ ਆ? ਕਈ ਸੋਚਦੇ ਨੇ ਇਸ ਤੇ ਫੰਗਸ ਆ, ਕੋਈ ਕੁਛ ਸੋਚਦਾ। ਇਹ ਜਦੋਂ ਬੇਲ ਛੋਟੀ ਸੀਗੀ ਤਾਂ ਇਸ ਦੇ ਜੜ ਦੇ ਲਵੇ ਜਿਹੜੀ ਫਲ ਮੱਖੀ ਆ ਉਸ ਨੇ ਡੰਗ ਮਾਰ ਦਿੱਤਾ। ਉਹ ਡੰਗ ਮਾਰਨ ਕਾਰਨ ਉਦੋਂ ਬੇਲ ਹਰੀ ਰਹੀ, ਉਹਨੂੰ ਮਤਲਬ ਕਮਜ਼ੋਰ ਕਰਤਾ। ਕਮਜ਼ੋਰ ਕਰਨ ਤੇ ਉਪਰੰਤ ਉਹ ਜਾ ਕੇ ਜਦੋਂ ਫਰੂਟ ਵੀ ਦੇਖੋ ਹੁਣ ਇਸ ਤੇ ਸਾਰੇ ਚੱਕੇ ਹੋਏ ਨੇ, ਉਸ ਤੋਂ ਬਾਅਦ ਬੇਲ ਸੁੱਕ ਜਾਂਦੀ ਹੈ। ਜ਼ਿਮੀਂਦਾਰ ਦਾ ਕਾਫੀ ਨੁਕਸਾਨ ਹੁੰਦਾ। ਦੇਖੋ ਸੁੱਕੀ ਹੋਈ ਤੇ ਵੀ ਤੁਸੀਂ ਦੋ, ਚਾਰ, ਛੇ, ਸੱਤ, ਅੱਠ, ਅੱਠ ਇਸ ਟਾਈਮ ਖਰਬੂਜੇ ਸੁੱਕੀ ਹੋਈ ਤੇ ਵੀ ਲੱਗੇ ਹੋਏ ਨੇ। ਇਸ ਤਰ੍ਹਾਂ ਬਾਹਲਾ ਘਬਰਾਉਣ ਦੀ ਲੋੜ ਨਹੀਂ, ਇਹ ਪਹਿਲਾਂ ਦਾ ਹੈਗਾ, ਇਸ ਨੂੰ ਤੁਸੀਂ ਹੁਣ ਕੰਟਰੋਲ ਨਹੀਂ ਕਰ ਸਕਦੇ। ਤੁਸੀਂ ਫਲ ਮੱਖੀ ਲਈ ਕੀ ਕਰ ਸਕਦੇ ਹੋ? ਫਲ ਮੱਖੀ ਲਈ ਦੇਖੋ, ਜਦੋਂ ਤੁਹਾਡੀ ਬੇਲ ਫੁੱਲਾਂ ਤੇ ਆ ਜੇ, ਕਈ ਵੀਰ ਨੇ ਇਹੀ ਜਿਹੇ ਟੋਨਿਕ ਮੰਗਦੇ ਨੇ ਵੀ ਜਿਹੜੇ ਫੁੱਲੇ ਫੁੱਲ ਹੋ ਜਾਣ, ਬਹੁਤ ਜ਼ਿਆਦਾ ਫਲ, ਉਹ ਚੀਜ਼ਾਂ ਦੇ ਗੈਲ ਨਾ ਪਾਓ ਤੁਸੀਂ। ਫਲ ਫੁੱਲ ਬਹੁਤ ਨੇ, ਦੇਖੋ ਬੇਲ ਨੇ ਹੋਰ ਵੀ ਫੁੱਲ ਬਹੁਤ ਚੱਕੇ ਹੋਏ ਨੇ, ਅੱਠ ਅੱਠ ਫਰੂਟ ਲੱਗ ਰਹੇ ਨੇ। ਜੇ ਤੁਸੀਂ ਇਸ ਨੂੰ ਕੈਲਕੂਲੇਸ਼ਨ ਕਰਨ ਲੱਗ ਜਾਓ ਤਾਂ ਕਾਫੀ ਝਾੜ ਬਣ ਜੂਗਾ ਇਸ ਦਾ। ਤੁਸੀਂ ਕੀ ਕਰਨਾ, ਤੁਸੀਂ ਨੇ ਨਾ ਇਸ ਦੇ ਉੱਤੇ ਫਰੂਟ ਫਲਾਈ ਮੱਖੀ ਦਾ ਕਿਵੇਂ ਕੰਟਰੋਲ ਕਰਨਾ, ਤੁਸੀਂ ਨੇ ਪੰਜ ਛੇ ਦਿਨਾਂ ਬਾਅਦ ਇਸ ਤੇ ਮੈਲਾਥੀਨ ਦੀ ਸਪਰੇਅ ਕਰਨੀ ਹੈ ਸੱਠ ਐਮ ਐਲ ਪੰਦਰਾਂ ਲੀਟਰ ਦੇ ਪੰਪ ਦੇ ਵਿੱਚ ਪਾ ਕੇ, ਤਾਂ ਕਿ ਜਦੋਂ ਮੱਖੀ ਆਵੇ ਤਾਂ ਉਸ ਦੇ ਨਾਲ ਉਹ ਕੰਟਰੋਲ ਹੋ ਜੇ। ਜੇਕਰ ਆਪਾਂ ਮਹਿੰਗੀਆਂ 'ਚ ਗੱਲ ਕਰੀਏ ਤਾਂ ਉਸ ਦੇ ਉੱਤੇ ਤੁਸੀਂ ਟ੍ਰੇਸਰ ਕਰ ਸਕਦੇ ਹੋ, ਡੈਲੀਗੇਟ ਕਰ ਸਕਦੇ ਹੋ, ਜਾਂ ਤੁਸੀਂ ਫਰੂਟ ਫਲਾਈ ਵਾਸਤੇ ਡੈਲਟਾ ਮੈਥਰੀਨ ਕਰ ਸਕਦੇ ਹੋ।
ਇਸ ਤਰ੍ਹਾਂ ਤੁਸੀਂ ਇਹ ਦਵਾਈਆਂ ਕਰਕੇ ਇਸ ਨੂੰ ਫਰੂਟ ਫਲਾਈ ਮੱਖੀ ਤੋਂ ਬਚਾ ਸਕਦੇ ਹੋ। ਜਿਵੇਂ ਹੁਣ ਕਈ ਵੀਰ ਮੈਂ ਵੀਡੀਓ ਦੇਖੀਆਂ ਨੇ, ਉਹ ਸਟਿੱਕਰ ਸਟਿੱਕ ਪਾ ਰਹੇ ਨੇ, ਉਹ ਕਹਿੰਦੇ ਨੇ ਵੀ ਇਹ ਫਰੂਟ ਫਲਾਈ ਮੱਖੀ ਨੂੰ ਕੰਟਰੋਲ ਕਰਦੀ ਹੈ। ਨਹੀਂ ਵੀਰੇ, ਉਹ ਕਰਦੀ ਆ ਵਾਈਟ ਫਲਾਈ, ਕੋਈ ਮੱਛਰ ਵਗੈਰਾ ਉਹਨਾਂ ਨੂੰ ਕਰਦੀ ਆ। ਫਰੂਟ ਫਲਾਈ ਨੂੰ ਜੇ ਕੰਟਰੋਲ ਕਰਦਾ ਤਾਂ ਉਸ ਨੂੰ ਫਲ ਮੱਖੀ ਨੂੰ ਤਾਂ ਟਰੈਪ ਆਉਂਦਾ ਜਿਹੜਾ ਅਮਰੂਦਾਂ ਤੇ ਲੱਗਦਾ, ਉਹ ਵੀ ਕੋਈ ਬਾਹਲਾ ਜ਼ਿਆਦੇ ਇਫੈਕਟਿਵ ਨਹੀਂ ਹੈਗਾ। ਤੁਸੀਂ ਇਸ ਦੇ ਉੱਤੇ ਤੁਹਾਨੂੰ ਥੋੜੇ ਦਿਨਾਂ ਬਾਅਦ ਮੈਲਾਥੀਨ ਦੀ ਸਪਰੇਅ ਕਰੋ, ਮੈਲਾਥੀਨ ਹੀ ਕੰਟਰੋਲ ਕਰੂਗੀ, ਹੋਰ ਕੋਈ ਦਵਾਈ ਕਰਦੀ ਨਹੀਂ। ਜਾਂ ਮੈਂ ਤੁਹਾਨੂੰ ਦੱਸੀਆਂ ਨੇ ਦੋ ਤਿੰਨ ਦਵਾਈਆਂ, ਇਹਨਾਂ ਨਾਲ ਹੀ ਕੀਤਾ ਜਾ ਸਕਦਾ। ਬਾਕੀ ਗੱਲ ਆ ਗਈ ਪਾਣੀ ਦੀ, ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਇਸ ਨੂੰ ਜੇਕਰ ਡ੍ਰਿਪ ਤੇ ਆ ਤਾਂ ਡ੍ਰਿਪ ਰਾਹੀਂ ਬਾਰ-ਬਾਰ ਖੁਰਾਕਾਂ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਤੁਸੀਂ ਦੇਖੋ ਇੱਕ ਇੱਕ ਬੇਲ ਨੇ ਸੱਤ ਸੱਤ ਅੱਠ ਅੱਠ ਫਰੂਟ ਚੱਕੇ ਹੋਏ ਨੇ, ਅੱਗੇ ਫਲ ਵੀ ਨੇ, ਤਾਂ ਉਹਨਾਂ ਨੂੰ ਲਈ ਬੇਲ ਨੂੰ ਕਾਫੀ ਖੁਰਾਕ ਦੀ ਲੋੜ ਆ। ਤਾਂ ਤੁਸੀਂ ਡ੍ਰਿਪ ਹੈਗਾ ਤਾਂ ਉਸ 'ਚ ਦੋ ਕਿਲੋ ਕਦੇ ਕੈਲਸ਼ੀਅਮ ਦੇ ਦਿਓ, ਕਦੇ ਡੀਏਪੀ ਦੇ ਦਿਓ ਤਿੰਨ ਕਿਲੋ, ਕਦੇ ਮੈਗਨੀਸ਼ੀਅਮ ਦੇ ਦਿਓ, ਕਦੇ ਮੈਗਨੀਜ਼ ਦੇ ਦਿਓ, ਕਦੇ ਕੁਛ ਦੇ ਦਿਓ, ਜਾਣੀ ਬਦਲ ਬਦਲ ਕੇ ਦਿੰਦੇ ਰਹੋ। ਉੱਪਰ ਦੀ ਗੱਲ ਕਰੀਏ ਤਾਂ ਇਸ ਦੇ ਉੱਪਰ ਤੁਸੀਂ ਇੱਕ ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਚਲੇਟਡ ਜ਼ਿੰਕ ਦੀ ਵੀ ਸਪਰੇਅ ਕਰ ਸਕਦੇ ਹੋ। ਜੇ ਗੱਲ ਕਰੀਏ ਤਾਂ ਇਸ ਦੇ ਉੱਤੇ ਫੈਰਸ ਸਲਫੇਟ ਦੀ ਵੀ ਤੁਸੀਂ ਸਪਰੇਅ ਕਰ ਸਕਦੇ ਹੋ ਇੱਕ ਗ੍ਰਾਮ ਇੱਕ ਲੀਟਰ ਦੇ ਹਿਸਾਬ ਨਾਲ ਚਲੇਟਡ ਦੀ। ਤੇ ਜੇ ਗੱਲ ਆਪਾਂ ਕਰੀਏ ਯੂਰੀਏ ਦੀ ਤਾਂ ਇਸ ਦੇ ਵਿੱਚ ਯੂਰੀਆ ਆਪਾਂ ਨੇ ਬਿਲਕੁਲ ਨਹੀਂ ਪਾਉਣਾ, ਕਿਉਂਕਿ ਯੂਰੀਆ ਇਸ ਦੇ ਲਈ ਫਾਇਦੇਮੰਦ ਨਹੀਂ, ਨੁਕਸਾਨਦਾਇਕ ਹੀ ਆ। ਵਿੱਚ ਵਿੱਚ ਜ਼ਿਮੀਂਦਾਰ ਪਾਉਂਦੇ ਨੇ ਤਾਂ ਉਹ ਆਪਣੀ ਮਰਜ਼ੀ ਨਾਲ ਪਾ ਸਕਦੇ ਨੇ। ਦੇਖੋ ਸਾਡਾ ਕੰਮ ਕੀ ਆ, ਦੱਸਣਾ ਜ਼ਿਮੀਂਦਾਰਾਂ ਨੂੰ, ਪਰ ਕਰਨਾ ਤੁਹਾਡੀ ਆਪਣੀ ਮਰਜ਼ੀ ਆ। ਤੇ ਉਸ ਤੋਂ ਬਾਅਦ ਤੁਸੀਂ ਕੀ ਹੈ, ਇਸ ਨੂੰ ਪਾਣੀ ਕੀ ਤਰੀਕੇ ਨਾਲ ਲਾਉਣਾ। ਹੁਣ ਦੇਖੋ ਮੌਸਮ ਕਾਫੀ ਖੁਸ਼ਕ ਹੋ ਚੁੱਕਿਆ, ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਜੇ ਡ੍ਰਿਪ ਆ ਤਾਂ ਡ੍ਰਿਪ ਚਲਾਓ, ਜੇਕਰ ਡ੍ਰਿਪ ਨਹੀਂ ਹੈਗਾ ਤਾਂ ਤੁਸੀਂ ਇੱਕ ਖਾਲੀ ਬੰਦ ਕਰਕੇ ਜਿਹੜੇ ਪਾਸੇ ਤੁਹਾਡੇ ਬੂਟੇ ਲੱਗੇ ਹੋਏ ਨੇ ਉਸ ਤਰੀਕੇ ਨਾਲ ਤੁਸੀਂ ਇਸ ਨੂੰ ਪਾਣੀ ਦਿਓ। ਪਾਣੀ ਦੀ ਵੀ ਇਸ ਨੂੰ ਕਾਫੀ ਲੋੜ ਆ ਗਈ ਹੁਣ, ਅੱਗੇ ਗਰਮੀ ਦੇ ਵਿੱਚ ਕਾਫੀ ਪਾਣੀ ਦੀ ਲੋੜ ਹੀ ਆ। ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਦਿਓ, ਜੇਕਰ ਤੁਹਾਡੀ ਰੇਤਲੀ ਜ਼ਮੀਨ ਆ ਫਿਰ ਇਸ ਨੂੰ ਛੇਤੀ ਪਾਣੀ ਆਊਗਾ, ਜੇਕਰ ਡਾਕਰ ਜ਼ਮੀਨ ਆ ਫਿਰ ਥੋੜਾ ਲੇਟ ਵੀ ਚੱਲ ਜੂਗਾ। ਇਸ ਤਰ੍ਹਾਂ ਤੁਸੀਂ ਜੇਕਰ ਖਰਬੂਜੇ ਦੀ ਖੇਤੀ ਕਰਦੇ ਹੋ, ਬੋਬੀ ਖਰਬੂਜੇ ਦੀ, ਤਾਂ ਉਸ ਤੋਂ ਚੰਗੀ ਇਨਕਮ ਤੇ ਉਸ ਦੀਆਂ ਬਿਮਾਰੀਆਂ ਨੂੰ ਇਸ ਤਰ੍ਹਾਂ ਕੰਟਰੋਲ ਕਰਕੇ ਤੁਸੀਂ ਵਧੀਆ ਇਨਕਮ ਕਰ ਸਕਦੇ ਹੋ। ਜਿਵੇਂ ਹੁਣ ਤੁਸੀਂ ਮੰਨੋ ਵੀ ਮੈਂ ਵੀਡੀਓ ਵੀ ਆਪ ਹੀ ਬਣਾਉਣਾ ਤੇ ਤੁਹਾਨੂੰ ਜਾਣਕਾਰੀ ਵੀ ਦਿੰਨਾ, ਜਿਵੇਂ ਕੋਈ ਨਾ ਕੋਈ ਰਹਿ ਜਾਂਦੀ ਹੈ ਤਾਂ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ ਜੇਕਰ ਤੁਹਾਨੂੰ ਕੋਈ ਸਮੱਸਿਆ ਹੈਗੀ, ਤੇ ਮੇਰਾ ਨੰਬਰ ਮੇਰੇ ਚੈਨਲ ਤੇ ਦਿੱਤਾ ਹੋਇਆ ਹੈਗਾ।
ਜੇਕਰ ਤੁਸੀਂ ਮੇਰੇ ਚੈਨਲ ਨੂੰ, ਮੇਰੇ ਚੈਨਲ ਦਾ ਨਾਮ ਆ Plant info by Onkar Singh, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨੂੰ, ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਸਕੇ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh, ਧੰਨਵਾਦ।